ਇੱਕ ਨੌਜਵਾਨ ਸੀ ਤੇ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਤੇ ਮੈਨੂੰ ਕਹਿੰਦਾ ਮੈਂ ਤੁਹਾਡਾ ਧੰਨਵਾਦ ਕਰਨਾ ਹੈ। ਮੈਂ ਕਿਹਾ ਕਿਉਂ? ਉਹ ਕਹਿੰਦਾ ਜੀ ਕੰਮ ਬੜੀ ਰੀਝ ਨਾਲ ਕਰਦੇ ਆ, ਸ਼ੌਂਕ ਨਾਲ ਕਰਦੇ ਆ, ਸਾਡੇ ਤੋਂ ਪਹਿਲਾਂ ਦੇ ਬੰਦੇ ਉੱਥੇ ਕਾਮੇ ਆ ਜਿਹੜੇ ਸਾਡੇ ਉਸਤਾਦ ਹੈ, ਤੇ ਜਿੱਥੇ ਅਸੀਂ ਕੰਮ ਕਰਕੇ ਆਈਦਾ ਅਗਲਾ ਕਹਿੰਦਾ ਉਸਤਾਦ ਨਾ ਆਵੇ ਤੇਰਾ ਚੇਲਾ ਆ ਜੇ, ਇਹ ਇੰਨਾ ਵਧੀਆ ਕਰਦਾ ਹੈ। ਕਹਿੰਦੇ ਕੰਮ ਕਰਦੇ ਸੀ, ਬੱਧਾ ਚੱਟੀ ਭਰਦੇ ਸੀ, ਦੁਖੀ ਦੁਖੀ ਰਹਿਣਾ, ਕਰਨ ਕਰੀਏ ਨਾ ਕਰੀਏ, ਮਤਲਬ ਐਦਾਂ ਸਾਡੇ ਦਿਮਾਗ 'ਚ ਚੱਲਦਾ ਸੀ। ਤੁਸੀਂ ਕਹਿੰਦੇ ਆ ਕਰਮ ਧਰਮ ਹੈ, ਜ਼ਿੰਮੇਵਾਰੀਆਂ ਫਰਜ਼ ਜਿਹੜੇ ਨੇ ਧਰਮ ਹੈ ਤੇ ਚਾਅ ਨਾਲ ਨਿਭਾਓ। ਤੇ ਕਹਿੰਦੇ ਜੀ ਕੰਮ ਨਾਲ ਪਿਆਰ ਪੈ ਗਿਆ, ਐਦਾਂ ਕਹਿੰਦੇ ਮੈਨੂੰ ਆਪਣੇ ਆਪ ਨਾਲ ਪਿਆਰ ਪੈ ਗਿਆ, ਮੇਰਾ ਕਹਿੰਦੇ ਆਪਣੇ ਆਪ ਨਾਲ ਪਿਆਰ ਪੈ ਗਿਆ, ਨਹੀਂ ਤੇ ਐਂ ਸੋਚੀ ਜਾਂਦੇ ਸੀ। ਮੈਂ ਉਹਦੇ ਨਾਲ ਗੱਲ ਕਰਦਿਆਂ ਕਹਿ ਰਿਹਾ ਸੀ, ਮੈਂ ਕਿਹਾ ਵੀਰਾ ਇਹ ਗੱਲ ਸੱਚ ਹੈ, ਜਿਹੜਾ ਨਾ ਕੰਮ ਨਾਲ ਜਿਹਦਾ ਇਸ਼ਕ ਹੋ ਜਾਏ, ਕੋਈ ਕਹਿੰਦਾ ਮੇਰਾ ਇਹਦੇ ਨਾਲ ਇਸ਼ਕ ਹੈ, ਇਹਦੇ ਨਾਲ ਪਿਆਰ, ਮੈਂ ਇਹਦੇ ਨਾਲ ਬਹੁਤ ਕਰਦਾ, ਪਰ ਕੰਮ ਤੇ ਸਾਰੀ ਜ਼ਿੰਦਗੀ ਰੋਟੀ ਖਾਣ ਲਈ ਕਰਨਾ ਹੀ ਪੈਂਦਾ। ਬਿਲ ਗੇਟਸ ਜਿਹੜਾ ਸਭ ਤੋਂ ਅਮੀਰ ਬੰਦਾ ਹੈ, ਇਦਾਂ ਕਹਿ ਲਾਂ ਵਰਲਡ ਚੋਂ, ਚਲੋ ਹੁਣ ਤੇ ਦਸਵੇਂ ਤੇ ਹੋਣਾ, ਕਿੰਨਵੇਂ ਨੰਬਰ ਤੇ ਆਉਂਦਾ ਮੈਨੂੰ ਪਤਾ ਨਹੀਂ, ਪਰ ਬਹੁਤ ਪੈਸੇ ਵਾਲਾ ਬੰਦਾ ਹੈ, ਗਰੀਬੀ ਤੋਂ ਉੱਠ ਕੇ ਉੱਪਰ ਤੱਕ ਗਿਆ। ਕੰਪਿਊਟਰ ਦੇ ਵਿੱਚ ਉਹਨੇ ਬੜਾ ਕੁਛ ਕੀਤਾ, ਕੰਮ ਬਣਾਇਆ, ਬੜਾ ਕੁਛ, ਫੈਕਟਰੀਜ਼ ਗੜੀਆਂ, ਬਹੁਤ ਅੱਗੇ ਤੱਕ ਕੰਪਨੀਆਂ ਗਈਆਂ। ਕਰੋਨਾ ਵਾਇਰਸ ਵਾਸਤੇ ਉਹਨੇ ਬੜਾ ਪੈਸਾ ਵੀ ਡੋਨੇਟ ਕੀਤਾ ਹੁਣ ਪਿੱਛੇ ਜਿਹੇ ਜਦੋਂ ਇਹ ਬਿਮਾਰੀ ਆਈ। ਤੇ ਉਹਨੇ ਇੱਕ ਗੱਲ ਕਹੀ ਹੈ, ਉਹ ਕਹਿੰਦਾ ਵੀ ਜੇ ਤੇ ਤੁਸੀਂ ਪੰਜ ਚਾਰ ਮਿੰਟ ਦਾ ਸਵਾਦ ਜਿਹਾ ਲੈਣਾ, ਫਿਰ ਤੇ ਉਹ ਕਹਿੰਦਾ ਤੁਸੀਂ ਨਾ ਇੱਕ ਕੋਈ Song ਸੁਣ ਲਓ, ਕੋਈ ਗੀਤ ਸੁਣ ਲਓ, ਪੰਜ ਕੁ ਮਿੰਟ ਮਿਊਜ਼ਿਕ ਹੈ ਤੇ ਆਨੰਦ ਜਿਹਾ ਬਣ ਜਾਏਗਾ। ਹੁਣ ਆਪਾਂ ਸ਼ਬਦ ਗਾ ਲੈਂਦੇ ਹਾਂ, ਸਾਰਾ ਮਿਊਜ਼ਿਕ ਵੱਜਦਾ ਹੈ, ਨਾਲ ਆਵਾਜ਼ਾਂ ਨੇ, ਮਿਠਾਸ ਹੈ, ਕੀਰਤਨ ਹੈ, ਇਹਦਾ ਪੰਜ ਮਿੰਟ ਦਾ ਆਨੰਦ ਕਹਿੰਦੇ ਲੈ ਲਓ। ਉਹ ਕਹਿੰਦਾ ਵੀ ਜੇ ਤੇ ਪੰਜ ਕੁ ਮਿੰਟ ਦਾ ਸਵਾਦ ਲੈਣਾ ਤਾਂ ਕੋਈ Song ਸੁਣ ਲਓ, ਕੋਈ ਮਿਊਜ਼ਿਕ ਸੁਣ ਲਓ। ਜੇ ਆਨੰਦ ਲੈਣਾ ਚਾਹੁੰਦੇ ਆ ਤੁਸੀਂ ਦੋ ਘੰਟੇ ਦਾ ਤੇ ਕੋਈ ਮੂਵੀ ਦੇਖ ਲਓ, ਦੋ ਘੰਟੇ, ਦੋ ਢਾਈ ਘੰਟੇ ਲੰਘ ਜਾਂਦੇ ਆ। ਜੇ ਤੁਸੀਂ ਸਾਰੇ ਦਿਨ ਦਾ ਆਨੰਦ ਲੈਣਾ ਹੈ ਤੇ ਪਿਕਨਿਕ ਚਲੇ ਜਾਓ। ਪਿਕਨਿਕ ਮਨਾਉਣ ਦਾ ਅਰਥ ਹੁੰਦਾ ਹੈ ਰੋਟੀ ਰਾਟੀ ਬੰਨੋ, ਸਮਾਨ ਸਾਰਾ ਬੰਨੋ, ਕਿਸੇ ਖੁੱਲੇ ਥਾਂ ਤੇ ਨਦੀ ਦੇ ਕੰਢੇ, ਨਹਿਰ ਦੇ ਕੰਢੇ ਬਹਿ ਕੇ ਉੱਥੇ ਪਕਾ ਲਓ, ਗਰਮ ਕਰ ਲਓ, ਅੱਗ ਬਾਲ ਲਓ, ਸਮਾਨ ਲੈ ਜਾਓ ਨਾਲ ਖਾਣ ਪੀਣ ਵਾਲਾ, ਉੱਥੇ ਬਾਹਰ ਬਹਿ ਕੇ ਖਾ ਲਓ, ਦੁਪਹਿਰੇ ਲੰਚ ਦੁਪਹਿਰੇ ਬਾਹਰ ਕਰ ਲਓ। ਉਹਨੂੰ ਕਹਿ ਦਿੰਦੇ ਨੇ ਪਿਕਨਿਕ ਕਰ ਕਰਕੇ ਆਏ ਆ, ਪਿਕਨਿਕ ਮਨਾਈ ਹੈ, ਏਦਾਂ ਕਹਿ ਦਿੰਦੇ ਨੇ ਪੜ੍ਹੇ ਲਿਖੇ। ਕਹਿੰਦੇ ਸਾਰੇ ਦਿਨ ਦਾ ਆਨੰਦ ਲੈਣਾ, ਪਿਕਨਿਕ ਚਲੇ ਜਾਓ। ਉਹ ਕਹਿੰਦਾ ਕਿ ਜੇ ਆਨੰਦ ਲੈਣਾ ਹੈ ਹਫਤੇ ਦਾ ਤੇ ਯਾਤਰਾ ਚਲੇ ਜਾਓ, ਘੁੰਮਣ ਚਲੇ ਜਾਓ। ਹਫਤੇ ਦਾ ਆਨੰਦ ਲੈਣਾ, ਸ਼ਿਮਲੇ ਜਾਏਗਾ, ਗੋਆ ਜਾਏਗਾ, ਕੋਈ ਹਵਾਈ ਘੁੰਮਣ ਜਾਂਦਾ, ਅਮਰੀਕਾ ਵਾਲੇ ਹਵਾਈ ਜਾਂਦੇ, ਇੱਧਰ ਵੀ ਬੜੇ ਹੈਗੇ ਘੁੰਮਣ ਵਾਲੀਆਂ ਥਾਵਾਂ ਨੇ, ਗੋਆ ਜਾਂਦੇ ਆ ਲੋਕ। ਹਫਤੇ ਦਾ ਆਨੰਦ ਲੈਣਾ ਤੇ ਇਹਨਾਂ ਦੇ ਹਫਤਾ ਘੁੰਮ ਆਓ, ਯਾਤਰਾ ਕਰ ਲਓ। ਉਹ ਕਹਿੰਦਾ ਵੀ ਜੇ ਤੁਸੀਂ ਦੋ ਤਿੰਨ ਮਹੀਨੇ ਦਾ ਆਨੰਦ ਲੈਣਾ ਤੇ ਵਿਆਹ ਕਰਾ ਲਓ। ਦੋ ਤਿੰਨ ਮਹੀਨੇ ਬੜੇ ਤੁਹਾਡੇ ਫੁੱਲਾਂ ਵਾਂਗੂ ਵੀ ਐ ਲੱਗੂ ਵੀ ਦੁਨੀਆ ਵੱਖਰੀ ਹੋਈ ਹੈ, ਕਿਉਂਕਿ ਦੋ ਤਿੰਨ ਮਹੀਨੇ ਲੰਘ ਜਾਂਦੇ ਨੇ ਖੁਸ਼ੀ ਖੁਸ਼ੀ। ਨੱਬੇ ਪਰਸੈਂਟ ਨੱਬੇ ਪਰਸੈਂਟ ਵਿਆਹ ਦੋ ਕੁ ਮਹੀਨੇ, ਦੋ ਤਿੰਨ ਮਹੀਨੇ ਤੇ ਬੰਦਾ ਪਤਾ ਹੀ ਨਹੀਂ ਲੱਗਦਾ, ਉੜਿਆ ਹੀ ਫਿਰਦਾ। ਕਹਿੰਦਾ ਜੇ ਆਨੰਦ ਲੈਣਾ ਨਾ ਸਾਰੀ ਜ਼ਿੰਦਗੀ ਦਾ, ਸਾਰੀ ਜ਼ਿੰਦਗੀ ਦਾ ਜੇ ਆਨੰਦ ਲੈਣਾ, ਤੇ ਬਿਲ ਗੇਟਸ ਕਹਿੰਦਾ ਹੈ ਫਿਰ ਆਪਣੇ ਕੰਮ ਨਾਲ ਪਿਆਰ ਪਾ ਲਓ। ਜਿਹੜਾ ਕੰਮ ਕਰਦੇ ਆ ਉਹਦੇ ਨਾਲ ਪਿਆਰ ਪਾ ਲਓ, ਸਾਰੀ ਜ਼ਿੰਦਗੀ ਦਾ ਆਨੰਦ। ਜਿਹੜੀ ਜੌਬ ਹੈ ਉਹਦੇ 'ਚ ਇੰਟਰਸਟ ਪੈਦਾ ਕਰ ਲਓ, ਉਹਦੇ ਨਾਲ ਹੀ ਇਸ਼ਕ ਲੜਾ ਲਓ ਕੰਮ ਨਾਲ, ਵੀ ਮੇਰਾ ਕਰਮ ਹੀ ਮੇਰਾ ਇਸ਼ਕ ਬਣ ਜਾਏ। ਤੇ ਜਦੋਂ ਕੰਮ ਨਾਲ ਇਸ਼ਕ ਹੁੰਦਾ ਹੈ ਨਾ, ਫਿਰ ਬੰਦਾ ਇਹ ਨਹੀਂ ਵੇਖਦਾ ਇਹਦੇ ਨਾਲ ਪੈਸਾ ਕਿੰਨਾ ਮਿਲਦਾ, ਉਹ ਕਹਿੰਦਾ ਮੈਂ ਰੀਝ ਨਾਲ ਕਰਨਾ ਹੈ। ਜਦੋਂ ਰੀਝ ਨਾਲ, ਚਾਅ ਨਾਲ, ਸ਼ੌਂਕ ਨਾਲ ਕੀਤਾ ਹੁੰਦਾ ਨਾ, ਤੇ ਅਸੀਂ ਅਗਲੇ ਦੀ ਲੋੜ ਬਣ ਜਾਂਦੇ ਆ। ਰੀਝ ਨਾਲ ਕੰਮ ਕਰੇ, ਸ਼ੌਂਕ ਨਾਲ ਕਰੇ, ਉਹ ਬੰਦਾ ਗੈਰ ਹਾਜ਼ਰ ਹੋਵੇ ਵੀ ਐਤਕੀ ਮੈਂ ਆ ਨਹੀਂ ਸਕਦਾ, ਤੇ ਦਿਮਾਗ 'ਚ ਉਸੇ ਦੀ ਗੱਲ ਚੱਲਦੀ ਵੀ ਜੇ ਉਹ ਹੁੰਦਾ ਤੇ ਵੱਟ ਕੱਢ ਦਿੰਦਾ, ਕਿਉਂਕਿ ਰੀਝ ਨਾਲ ਕਰਕੇ ਗਿਆ। ਸਾਡੇ ਮੰਨ ਲਓ ਇੱਥੇ ਕੋਈ ਕੰਮ ਕਰ ਗਿਆ, ਜੋੜੀਆਂ ਬਣਾ ਗਿਆ, ਕੋਈ ਡਿਊਟੀ ਕਰ ਗਿਆ, ਤੇ ਉਹ ਬੰਦਾ ਜਦੋਂ ਅਗਲੀ ਵਾਰੀ ਕਵੇ ਮੇਰੇ ਕੋਲ ਟਾਈਮ ਨਹੀਂ ਸੀ ਐਤਕੀ, ਆਪਾਂ ਨੂੰ ਕਰਨਾ ਪੈ ਗਿਆ ਬੰਦਾ ਕੋਈ ਹੋਰ, ਹਾਜ਼ਰ ਕੋਈ ਹੋਰ ਹੈ, ਪਰ ਗੱਲਾਂ ਉਹਦੀਆਂ ਹੋਣਗੀਆਂ ਜਿਹੜਾ ਗੈਰ ਹਾਜ਼ਰ ਹੈ। ਗੈਰ ਹਾਜ਼ਰ ਹਾਜ਼ਰੀ ਵਿੱਚ ਵੀ ਉਹਦੀ ਹਾਜ਼ਰੀ ਲੱਗੀ ਜਾਣੀ ਹੈ ਵੀ ਉਹ ਬੰਦਾ ਵੱਟ ਕੱਢਦਾ। ਜੇ ਉਹ ਹੁੰਦਾ, ਹਾਜ਼ਰ ਗੈਰ ਹਾਜ਼ਰ ਨੇ ਨਿਕੰਮੇ, ਹਾਜ਼ਰ ਗੈਰ ਹਾਜ਼ਰ, ਤੇ ਕਈ ਗੈਰ ਹਾਜ਼ਰ ਨੇ, ਉਹਨੂੰ ਚੇਤਾ ਕਰੀ ਜਾਂਦੇ ਹਾਂ ਅਸੀਂ, ਉਹ ਹਾਜ਼ਰ ਹੈ। ਬਸ ਇਹ ਨੁਕਤਾ ਜਿਹੜੇ ਜਿਹੜੇ ਬੰਦੇ ਦੇ ਸਮਝ ਚ ਆ ਜਾਏ ਵੀ ਮੈਂ ਆਪਣੇ ਕਰਮ ਨੂੰ ਧਰਮ ਬਣਾ ਲਵਾਂ ਤੇ ਮੇਰਾ ਕੰਮ ਨਾਲ ਹੀ ਪਿਆਰ ਹੈ ਬਸ। ਮਤਲਬ ਤੇਰਾ ਜੀ ਸਭ ਤੋਂ ਵੱਧ ਕਦੋਂ ਤੇ ਕਿੱਥੇ ਲੱਗਦਾ? ਅਗਲਾ ਕਹੇ ਜਦੋਂ ਆਪਣੀ ਜੌਬ ਕਰਦੇ ਆ, ਜਦੋਂ ਕੰਮ ਤੇ ਹੁੰਦੇ ਆ ਨਾ, ਬੜਾ ਨਜ਼ਾਰਾ ਆਉਂਦਾ। ਜਿਹਨੂੰ ਸੱਚੀ ਆਉਣ ਲੱਗ, ਇੱਕ ਤੇ ਜ਼ਬਾਨੀ ਕਲਾਮੀ ਅਗਲਾ ਕਹਿੰਦਾ ਵੀ ਹਾਂਜੀ ਮੈਂ ਵੀ ਬੜੇ ਕੰਮ ਨਾਲ ਪਿਆਰ ਕਰਦਾ। ਹੁਣ ਆਪਾਂ ਸਾਰੇ ਕਹੀਏ ਕੰਮ ਨਾਲ ਬੜਾ ਪਿਆਰ ਕਰਦੇ ਆ, ਜੇ ਮੈਂ ਕਹਿ ਦਿਆਂ ਵੀ ਅਗਲੇ ਤਿੰਨ ਦੀਵਾਨ ਨਹੀਂ ਲੱਗਣੇ, ਅੰਦਰੋਂ ਅੰਦਰੀ ਅੱਛਾ ਜੀ ਵਾਹ ਛੁੱਟੀਆਂ ਲੈ ਐ ਹੋਏਗਾ। ਸੱਚ ਹੈ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਝੂਠ ਨਾ ਬੋਲਿਓ, ਦਿਲਾਂ ਤੇ ਹੱਥ ਰੱਖ ਕੇ ਵੇਖੋ।
ਸੱਚੀ ਗੱਲ ਹੈ। ਕੰਮ ਹੈ ਨਾ ਜਿਹੜਾ, ਜੌਬ ਹੈ ਜਿਹੜੀ, ਡਿਊਟੀ ਹੈ, ਰੀਝ ਨਾਲ ਜਦੋਂ ਬੰਦਾ ਕਰਦਾ, ਨਾਲੇ ਨਾ ਉਹਦੇ ਨਾਲ ਠੀਕ ਹੈ ਰਿਸਪੈਕਟ, ਬਾਕੀ ਜਿਹੜੀ ਆਪਣੇ ਆਪ ਨੂੰ ਸਕੂਨ ਮਿਲਦਾ ਨਾ, ਆਪਣੇ ਆਪ ਨੂੰ ਜਿਹੜੀ ਸ਼ਾਂਤੀ ਮਿਲਦੀ ਹੈ, ਉਹਦਾ ਆਨੰਦ ਹੀ ਵੱਖਰਾ, ਉਹਦਾ ਰੰਗ ਵੱਖਰਾ। ਵੀ ਇੰਨੀ ਮੇਰੀ ਡਿਊਟੀ ਹੈ ਤੇ ਇਹਦੇ 'ਚ ਮੈਂ ਨੁਕਸ ਨਹੀਂ ਮੇਰੇ 'ਚ ਹੋਣਾ ਚਾਹੀਦਾ, ਮੇਰੀ ਜੌਬ ਹੈ ਇਹ ਜਿਹੜੀ। ਮੰਨ ਲਓ ਬੰਦਾ ਵਿਹਲਾ ਹੁੰਦਾ ਹੁੰਦਾ ਹੋ ਜਾਂਦਾ ਹੈ। ਮੈਂ ਨੋਟ ਕਰਦਾ, ਪਰ ਰਾਤ ਵੀ ਮੈਂ ਮੈਸੇਜ ਵੀ ਜਦੋਂ ਛੱਡਿਆ, ਮੈਂ ਪਾਇਆ ਨਹੀਂ, ਗੱਲ ਨਹੀਂ ਕੀਤੀ, ਮੈਂ ਕਿਹਾ ਵੀ ਵੇਖੋ ਤਿੰਨ ਘੰਟੇ ਮੈਂ ਆਪਣੀ ਜ਼ਿੰਦਗੀ 'ਚ ਜਿੰਨਾ ਸਫ਼ਰ ਰਿਹਾ ਇੰਨਾ ਕਿਹਦੀ ਜ਼ਿੰਦਗੀ 'ਚ ਸੀ? ਚਾਰ ਘੰਟੇ ਭੱਜੇ ਜਾਓ ਮੁਕਤਸਰ, ਉੱਥੋਂ ਫਿਰ ਚਾਰ ਘੰਟੇ ਆਉਣ, ਚਾਰ ਘੰਟੇ ਜਾਣ, ਤਿੰਨ ਘੰਟੇ ਦੀਵਾਨ, ਘੰਟਾ ਪ੍ਰਸ਼ਾਦਾ ਪਾਣੀ ਛਕਦਿਆਂ ਨੂੰ ਲੰਘ ਜਾਂਦਾ ਸੀ। ਬਾਰਾਂ ਘੰਟੇ ਬਾਰਾਂ ਘੰਟੇ ਲੱਗਦੇ ਸੀ। ਇੱਥੋਂ ਤਿੰਨ ਵਜੇ ਨਿਕਲਣਾ ਤੇ ਰਾਤ ਨੂੰ ਤਿੰਨ ਵਜੇ ਵੜਨਾ, ਚਾਰ ਵੱਜ ਜਾਣੇ, ਪੰਜ ਵਜੇ ਸਵੇਰੇ ਸੂਰਜ ਚੜ੍ਹਿਆ ਹੁੰਦਾ, ਕਈ ਵਾਰੀ ਏਡੀ ਦੂਰੋਂ ਸਫ਼ਰ ਕਰਕੇ ਆਉਂਦੇ ਸੀ। ਅਗਲੇ ਦਿਨ ਫੇਰ ਭੱਜਣਾ, ਇੱਥੇ ਸਮਾਪਤੀ ਹੋਈ, ਦੂਜੇ ਦਿਨ ਦੀਵਾਨ ਫੇਰ ਸ਼ੁਰੂ। ਦਿਨੇ ਵੀ ਰਾਤ ਵੀ ਡਬਲ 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 ਵੀ ਲਾਏ, ਤਿੰਨ ਤਿੰਨ ਵੀ ਲਾਏ, ਇੱਕ ਦਿਨ 'ਚ ਤਿੰਨ ਦੀਵਾਨ। ਮੈਂ ਸਵੇਰੇ ਚਾਰ ਵਜੇ ਵੀ ਟਾਈਮ ਦੇ ਦਿੰਦਾ ਸੀ ਭੋਗ ਤੇ ਜਾਣ ਦਾ, ਚਾਰ ਵਜੇ ਵੀ ਜਾਣਾ, ਦਸ ਵਜੇ ਵੀ ਜਾਣਾ, ਦੁਪਹਿਰੇ ਵੀ ਜਾਣਾ, ਰਾਤ ਦਾ ਫੇਰ ਦੋ ਦੋ ਤਿੰਨ ਤਿੰਨ ਘੰਟੇ ਵੀ ਸੌਣ ਦਾ ਟਾਈਮ ਨਹੀਂ ਸੀ ਮਿਲਦਾ। ਉਹ ਵੀ ਦਿਨ ਸੀ, ਉਹ ਵੀ ਟਾਈਮ ਸੀ, ਬੰਦਾ ਉਹੋ ਜਿਹਾ ਬਣ ਜਾਂਦਾ। ਤੇ ਹੁਣ ਹਫਤੇ 'ਚ ਚਾਰ ਹਫਤੇ 'ਚ ਤਿੰਨ ਦਿਨ ਆਪਾਂ ਕਰਦੇ ਹਾਂ, ਬਾਕੀ ਪੰਜ ਚਾਰ ਘੰਟੇ ਦਿਨੇ ਕੰਮ ਕਰ ਲਓ, ਦੋ ਤਿੰਨ ਘੰਟੇ ਪ੍ਰੋਗਰਾਮ ਕਰ ਲਓ, ਕੁੱਲ ਮਿਲਾ ਕੇ ਸੱਤ ਅੱਠ ਘੰਟੇ ਬਣਦੇ ਆ, ਬਾਰਾਂ ਚੌਦਾਂ। ਅੱਛਾ ਇੱਕ ਗੱਲ ਵੇਖੋ, ਭੁੱਖ ਨੂੰ ਜਿੰਨਾ ਮਰਜ਼ੀ ਵਧਾ ਲਓ ਵੱਧ ਜਾਂਦੀ ਹੈ। ਰੋਟੀਆਂ ਨਾ ਤੁਸੀਂ ਤਿੰਨ ਤੋਂ ਚਾਰ ਕਰ ਦਿਓ, ਪੰਜ ਕਰ ਲਓ, ਭਾਵੇਂ ਦਸ ਦੀ ਆਦਤ ਪਾ ਲਓ। ਭੁੱਖ ਤੇ ਨੀਂਦ ਜਿੰਨੀ ਮਰਜ਼ੀ ਵਧਾ ਲਓ, ਦਸ ਦਸ ਘੰਟੇ ਭਾਵੇਂ ਸੁੱਤੇ ਰਹੋ। ਹੈਗੇ ਆ ਕਈ ਬੰਦੇ ਕਹਿਣਗੇ ਮੈਨੂੰ ਉਠਾਇਓ ਨਾ, ਮੈਂ ਬਾਰਾਂ ਘੰਟੇ ਵੀ ਸੌਂ ਸਕਦਾ। ਮੈਂ ਤੇ ਐਂ ਹੱਥ ਮਾਰਦਾ ਸਿਰ ਤੇ, ਹੈ ਇੰਨਾ ਚਿਰ ਕਿਵੇਂ ਸੌਂ ਜਾਏਗਾ, ਤੇਰਾ ਲੱਕ ਨਾ ਦੁਖੇਗਾ, ਤੈਨੂੰ ਜਾਗ ਨਾ। ਕਹਿੰਦੇ ਜੇ ਸੌਣਾ ਚਾਹੀਏ ਤੇ ਸੁੱਤੇ ਰਹੀਦਾ, ਆਉਂਦੀ ਨਹੀਂ ਜਾਗ। ਮਤਲਬ ਇਹੋ ਜਿਹੇ ਬੰਦੇ ਵੀ ਹੈਗੇ ਨੇ ਸਮਾਜ 'ਚ। ਸੌਣ ਨੂੰ, ਨੀਂਦ ਨੂੰ ਜਿੰਨਾ ਮਰਜ਼ੀ ਵਧਾ ਲਓ, ਭੁੱਖ ਨੂੰ ਜਿੰਨਾ ਮਰਜ਼ੀ ਵਧਾ ਲਓ, ਕਾਮ ਨੂੰ ਜਿੰਨਾ ਮਰਜ਼ੀ ਵਧਾ ਲਓ। ਨੌਜਵਾਨ ਨੇ ਭੈੜੇ ਤੋਂ ਭੈੜੇ ਗਿਰ ਜਾਣ ਕਾਮ ਵਿੱਚ, ਇਹ ਵੀ ਇਹਦਾ ਕੋਈ ਐਂਡ ਨਹੀਂ। ਬਲਦੀ ਅੰਦਰ ਤੇਲ ਜਿਉਂ, ਇਹ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਹੈ, ਬੁਝਦਾ ਨਹੀਂ, ਵਧੀ ਜਾਓ।
ਤੇ ਜਿੰਨਾ ਮਰਜ਼ੀ ਤੁਸੀਂ ਨੀਂਦ ਨੂੰ ਕੰਟਰੋਲ ਰੱਖ ਲਓ ਵੀ ਮੈਂ ਛੇ ਘੰਟੇ ਬਥੇਰੇ ਆ, ਰੋਟੀ ਮੇਰੀ ਇੰਨੀ ਕੁ ਬਹੁਤ ਹੈ, ਕਾਮ ਦੀ ਖੇਡ ਹੈ, ਪਰਿਵਾਰ ਹੈ, ਠੀਕ ਹੈ, ਮਤਲਬ ਆਪਣੇ ਆਪ ਨੂੰ ਕਾਬੂ 'ਚ ਰੱਖਣਾ। ਤੇ ਆਲਸ ਵੀ ਜਿੰਨੀ ਮਰਜ਼ੀ ਵਧਾ ਲਓ, ਉਨੀ ਵੱਧ ਜਾਂਦੀ। ਕਰਨ ਤੇ ਆ ਜਾਓ, ਆਪਣੇ ਆਪ ਨੂੰ ਕਰੋ ਵੀ ਰੋਜ਼ ਕਰਨਾ, ਰੋਜ਼ ਕਰਨਾ, ਦਿਮਾਗ ਉਧਰ ਨੂੰ ਲੱਗ ਜਾਏਗਾ ਵੀ ਅੱਜ ਤੇ ਕਰਨਾ, ਫਿਰ ਅੱਛਾ ਦਿਨੇ ਉੱਥੇ, ਰਾਤ ਇੱਥੇ, ਉੱਥੇ, ਤਿੰਨ ਵੀ ਲਾ ਸਕਦੇ ਆ ਆਪਾਂ ਹੀ ਆ। ਤੇ ਹਫਤੇ ਦੇ ਵਿੱਚ ਤਿੰਨ ਘੰਟੇ ਕੱਢਣੇ ਵੀ ਔਖੇ ਹੋ ਜਾਣਗੇ, ਇਹ ਵੀ ਆਪਾਂ ਹੀ ਆ, ਬੰਦਾ ਹੀ ਹੈ। ਚਾਹੇ ਜਿੰਨਾ ਮਰਜ਼ੀ ਖੁੱਲ ਜੇ ਤੇ ਜਿੰਨਾ ਮਰਜ਼ੀ ਆਪਣਾ ਸੱਤਿਆਨਾਸ਼ ਕਰ ਲੇ, ਇਹ ਬੰਦੇ ਦੇ ਆਪਣੇ ਹੱਥ ਹੈ। ਤੇ ਜਿਹੜਾ ਨਾ ਕੰਮ ਨਾਲ ਪਿਆਰ ਕਰਨਾ ਹੈ, ਅਸਲ 'ਚ ਆਪਣੇ ਆਪ ਨਾਲ ਪਿਆਰ ਕਰਨਾ ਹੈ। ਇੱਥੇ ਤੱਕ ਤੇ ਗੱਲ ਮੇਰੀ ਹੋ ਗਈ ਇਹ ਪੂਰੀ। ਕੰਮ ਨਾਲ ਪਿਆਰ ਕਰੋ, ਇਸ਼ਕ ਕਰ ਲੋ ਕੰਮ ਨਾਲ, ਨਜ਼ਾਰਾ ਬਹੁਤ ਹੋ। ਸਦਾ ਦਾ ਆਨੰਦ ਲੈਣਾ, ਸਦਾ ਕੰਮ ਕਰਨਾ ਹੀ ਪੈਣਾ, ਡਿਊਟੀ ਤੇ ਕਰਨੀ ਪੈਣੀ ਕੋਈ ਨਾ ਕੋਈ, ਬਸ ਕੰਮ ਨਾਲ ਪਿਆਰ ਕਰ ਲਓ, ਸਾਰੀ ਜ਼ਿੰਦਗੀ ਨਜ਼ਾਰੇ 'ਚ ਲੱਗੂ। ਜਿਹੜੀ ਆਹ ਗੱਲ ਕਹਿੰਦੇ ਆ ਵੀ ਵਿਹਲੇ ਜੀ ਕੀ ਕਰਦਾ ਹੁੰਦਾ, ਬਸ ਵਿਹਲੇ, ਇਹ ਬੰਦਾ ਪੰਜਾਹ ਪਰਸੈਂਟ ਆਪਣਾ ਇੰਪ੍ਰੈਸ਼ਨ ਹੀ ਗਾਲ ਲੈਂਦਾ। ਜਦੋਂ ਮੈਨੂੰ ਮਿਲਦਾ ਕੀ ਕਰਦਾ ਹੁੰਦਾ, ਬਸ ਵਿਹਲੇ ਜੀ, ਕਰਨਾ ਕੀ ਹੈ, ਮੈਂ ਕਹਿੰਦਾ ਬਸ। ਤੇ ਮੈਨੂੰ ਅਗਲਾ ਕਹੇ ਭਾਈ ਸਾਹਿਬ ਤੁਹਾਡੇ ਕੋਲ ਰਹਿਣਾ ਸੀ ਪੰਜ ਚਾਰ ਦਿਨ, ਮੈਂ ਕਹੂੰਗਾ ਵਿਹਲੜਾ ਤੇਰੇ ਤੋਂ ਕੀ ਕਰਾਉਣਾ, ਜਿਹੜਾ ਵਿਹਲਾ ਉਹ ਤੋਂ ਅਸੀਂ ਕੀ ਕਰਾਉਣਾ।